ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚੇ ਹਾਂ ਸੱਗੂ ਐਗਰੀਕਲਚਰ ਵਾਲਿਆਂ ਦੇ, ਜਿਨ੍ਹਾਂ ਦਾ ਕੰਮ ਹੈਗਾ ਟਾਈਲਾਂ, ਬਾਲੇ। ਆਜੋ ਤੁਹਾਨੂੰ ਫਿਰ ਮਾਲਕਾਂ ਨਾਲ ਮਿਲਾਉਂਦੇ ਆ, ਕਰਾਉਂਦੇ ਆ ਗੱਲ ਮਾਲਕਾਂ ਨਾਲ। ਕੀ ਹਾਲ ਆ ਬਾਈ ਜੀ? ਹਾਂਜੀ ਬਾਈ ਜੀ, ਜਿਹੜਾ ਇਹ ਤੁਸੀਂ ਇੱਥੇ ਮਟੀਰੀਅਲ ਤਿਆਰ ਕਰਦੇ ਹੋ, ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹ ਤੁਸੀਂ ਕੀ ਕੀ ਤਿਆਰ ਕਰਦੇ ਹੋ।
ਹਾਂਜੀ। ਇੱਥੇ ਜੀ ਟਾਈਲਾਂ, ਬਾਲੇ, ਇੰਟਰਲੋਕ, ਛੱਤ ਵਾਲੀਆਂ ਪਲੇਟਾਂ, ਇਹ ਚੀਜ਼ਾਂ ਤਿਆਰ ਕਰਦੇ।
ਠੀਕ ਆ। ਤੇ ਇਹ ਜਿਹੜਾ ਤੁਸੀਂ ਬੱਲਾ ਬਾਲੇ ਤਿਆਰ ਕਰਦੇ ਹੋ, ਇਹ ਇੱਕ ਸਾਈਜ਼ ਦੇ ਤਿਆਰ ਕਰਦੇ ਆ ਕਿ ਜਾਂ ਡਿਮਾਂਡ ਤੇ?
ਇਹ ਸਮਾਨ ਤੇ ਅਲੱਗ-ਅਲੱਗ ਸਾਈਜ਼ ਆ, ਫੁੱਟ ਦਾ, ਚਾਰ ਫੁੱਟ ਦਾ, ਸਾਢੇ ਚਾਰ, ਪੰਜ, ਇਹ ਅਲੱਗ-ਅਲੱਗ ਜਿਹੋ ਜਿਹਾ ਸਾਈਜ਼ ਉਹ ਤਿਆਰ ਕਰ।
ਵੀ ਇਹ ਕੀ ਚੀਜ਼ ਤਿਆਰ ਹੋ ਰਹੀ ਹੈ?
ਇਹ ਚਾਰ ਫੁੱਟ ਦਾ ਸਰੀਆ ਜੀ, ਵਧੀਆ ਵਧੀਆ ਕੁਆਲਿਟੀ ਟੀ ਐਮ ਟੀ ਤੇ ਆ।
ਚਾਰ ਫੁੱਟ ਦਾ। ਠੀਕ ਹੈ ਜੀ।
ਇਹ ਦੋਨਾਂ ਪਾਸੇ ਤੋਂ ਵੈਲਡ ਹੋਇਆ ਹੋਇਆ।
ਠੀਕ ਹੈ ਜੀ।
ਆਮ ਇੱਕ ਪਾਸੇ ਵੈਲਡ ਕਰਕੇ ਭਰੀ ਜਾਂਦੇ ਨੇ, ਇਹ ਇਧਰੋਂ ਵੀ ਵੈਲਡ ਹੋਇਆ, ਇਧਰੋਂ ਵੀ ਵੈਲਡ ਹੋਇਆ। ਆਹ ਸਪੋਰਟਾਂ ਵਿੱਚ ਵੈਲਡ ਹੋ ਗਈਆਂ, ਜਿੰਨਾ ਵਜਨ ਪਊਗਾ ਇਹ ਹਿੱਲੂਗਾ ਨਹੀਂ।
ਹਰੇਕ ਦੀ ਡਿਮਾਂਡ ਤੇ ਹਰੇਕ ਤਰ੍ਹਾਂ ਦਾ ਸਾਈਜ਼, ਜਿਵੇਂ ਤਿੰਨ ਫੁੱਟ ਦਾ ਬਾਲਾ ਹੋ ਗਿਆ, ਚਾਰ ਫੁੱਟ ਦਾ ਬਾਲਾ ਹੋ ਗਿਆ, ਇੱਕ ਫੁੱਟ ਤੋਂ ਲੈ ਕੇ ਪੰਜ ਫੁੱਟ ਤੱਕ ਸਾਰਾ ਤਿਆਰ ਹੁੰਦਾ।
ਤਿਆਰ ਹੁੰਦਾ, ਤਿਆਰ।
ਜਿਵੇਂ ਚਾਰ ਫੁੱਟ ਬਾਲੇ ਦੇ ਵਿੱਚ ਜਿਹੜਾ ਮਟੀਰੀਅਲ ਲੋਹੇ ਦਾ ਪੈਂਦਾ, ਜਿਵੇਂ ਸਰੀਆ, ਪੂਰਾ ਵਧੀਆ ਕੁਆਲਿਟੀ ਦਾ ਸਰੀਆ ਹੁੰਦਾ।
ਕੀੜੀਆਂ ਵਾਲੀ ਆ ਪਠਾਨਕੋਟ ਦੀ, ਵਧੀਆ ਪੱਕਾ ਪੱਥਰ ਆ ਤੇ ਦਰਿਆ ਵਾਲਾ ਨੀਲਾ ਰੇਤਾ ਵਾ, ਵਧੀਆ ਤਿੰਨ ਚਾਰ ਕੁਆਲਟੀਆਂ ਰਲਾ ਕੇ ਪਾਈ ਦੀਆਂ।
ਤੇ ਜਿਹੜਾ ਤੁਸੀਂ ਸਰੀਆ ਵਰਤਦੇ ਹੋ, ਕਿੱਥੋਂ ਦਾ?
ਸਰੀਆ ਐਚ ਐਮ ਟੀ ਗੋਬਿੰਦਗੜ੍ਹ ਦਾ,
ਗੋਬਿੰਦਗੜ੍ਹ, ਵਧੀਆ ਕੁਆਲਿਟੀ ਦਾ ਜਿੰਨਾ ਹੈ ਵਾ।
ਵਧੀਆ ਕੁਆਲਿਟੀ। ਇਹ ਚਾਰ ਫੁੱਟ ਦਾ ਬਾਲਾ ਜੀ, ਪੂਰਾ ਵਾਈਬ੍ਰੇਟ ਹੋਇਆ।
ਠੀਕ। ਚਾਰ ਚਾਰ ਫੁੱਟ ਦਾ ਬਾਲਾ।
ਹਾਂਜੀ।
ਚਾਰ ਫੁੱਟ ਦੇ ਬਾਲੇ ਦੇ ਵਿੱਚ ਤੁਸੀਂ ਦੱਸੋਗੇ ਵੀ ਕੀ ਕੀ ਮਤਲਬ ਪੈਂਦਾ ਇਹ?
ਇਹ ਚੀਜ਼ ਜਿਵੇਂ ਲੈਂਟਰ ਵਾਲਾ ਮਸਾਲਾ ਕਹਦੀਏ ਤਿੰਨ ਦੋ ਇੱਕ ਦਾ, ਉਹ ਚੀਜ਼ ਪੈਣੀ ਆ ਤੇ ਕੈਮੀਕਲ ਵਿੱਚ ਪੈਣਾ ਇਹਦੇ।
ਠੀਕ ਹੈ। ਠੀਕ ਆ।
ਵਧੀਆ ਓ ਪੀ ਸੀ ਸੀਮੈਂਟ ਪੈਣਾ ਵਾ, ਆਮ ਬਾਜ਼ਾਰੋਂ ਨਹੀਂ ਮਿਲਦਾ।
ਠੀਕ ਆ।
ਯਾਨੀ ਕਿ ਹੁਣ ਵਾਈਬ੍ਰੇਟ ਹੋ ਕੇ ਬਣ ਚੁੱਕਿਆ ਹੈ, ਤਿਆਰ ਹੋ।
ਠੀਕ ਆ, ਤਿਆਰ ਹੋ ਚੁੱਕਿਆ ਹੈ। ਕਹਿਣ ਦਾ ਮਤਲਬ ਬਾਈ ਦਾ ਵੀ ਵਧੀਆ ਮਟੀਰੀਅਲ ਵਰਤ ਕੇ ਵਧੀਆ ਕੁਆਲਿਟੀ ਤਿਆਰ ਕਰਦੇ ਆ, ਵੀ ਕੋਈ ਇਹੋ ਜਿਹੀ ਲਾਂਭੇ ਵਾਲੀ ਗੱਲ ਨਹੀਂ ਗੀ। ਤੇ ਤੁਸੀਂ ਕੇਰਾ ਵਿਜ਼ਿਟ ਕਰੋ, ਬੰਦਿਆਂ ਨੂੰ ਮੌਕਾ ਦਿਓ, ਬੰਦਿਆਂ ਦਾ ਕੰਮ ਦੇਖੋ। ਜਿਵੇਂ ਹੁਣ ਮੇਰਾ ਭਾਰ ਘੱਟੋ ਘੱਟ ਅੱਸੀ ਪਚਾਸੀ ਕਿਲੋ ਹੋਰ ਤੇ ਆਪਾਂ ਅੱਸੀ ਪਚਾਸੀ ਕਿਲੋ ਤੋਂ ਕੁਆਂਟਲਾਂ ਦੇ ਹਿਸਾਬ ਨਾਲ ਟਪਾ ਦੇਣਾ। ਆ ਜਾਓ, ਇੱਕ ਦੋ ਜਣੇ ਹੋਰ ਆ ਜਾਓ, ਚੜ੍ਹ ਜਾਓ, ਚੜ੍ਹ ਜਾਓ,
ਇੱਟ ਦੇ ਖੜ ਜਾ ਕੋਲੇ।
ਹੋਰ ਆ ਜਾਓ। ਟੁੱਟਣ ਵਾਲਾ ਤਾਂ ਕੋਈ ਕੰਮ ਹੀ ਨਹੀਂਗਾ, ਕੰਮ ਹੀ ਪੂਰਾ ਮਜ਼ਬੂਤੀ ਵਾਲਾ ਤੇ ਕੀਤਾ ਜਾਂਦਾ। ਵਧੀਆ ਕੁਆਲਿਟੀ ਦਾ ਇੱਥੇ ਰੇਤਾ ਵਰਤਿਆ ਜਾਂਦਾ।
ਹਾਂਜੀ।
ਆ ਕਿੱਥੋਂ ਦਾ ਰੇਤਾ ਜੀ ਆਪਣਾ?
ਇਹ ਪਠਾਨਕੋਟ ਦਾ ਜੀ।
ਪਠਾਨਕੋਟ ਦਾ ਰੇਤਾ ਵਰਤਿਆ ਜਾਂਦਾ।
ਵੀ ਗਾਰੰਟੀ ਗਾਰੰਟੀ ਪੱਧਰ ਤੇ ਕੰਮ ਕੀਤਾ ਜਾਂਦਾ ਕੋਈ।
ਹਾਂ ਜੀ।
ਹਾਂ, ਜਿਹੜੀ ਇਹ ਮਸ਼ੀਨ ਆ, ਤੁਸੀਂ ਦੇਖ ਸਕਦੇ ਹੋ ਵਾਈਬ੍ਰੇਟ ਕਰਦੀ ਆ। ਇਹ ਵਾਈਬ੍ਰੇਟ ਕਰਨ ਦਾ ਕਾਰਨ ਇੱਕ ਹੀ ਆ ਵੀ ਜਿਹੜਾ ਮਸਾਲਾ ਮਟੀਰੀਅਲ ਤਿਆਰ ਕੀਤਾ, ਇਹਦੇ ਵਿੱਚ ਜਿਹੜਾ ਵੀ ਪਾਣੀ ਹੁੰਦਾ ਵਾ, ਉਹਨੂੰ ਇਹ ਇੱਕ ਸਾਈਡ ਤੇ ਕੱਢ ਦਿੰਦੀ ਆ। ਤੇ ਖੋਲਿਓ ਮਾੜਾ ਜਿਹਾ, ਦਿਖਾਇਓ ਇਹ ਖੋਲ ਕੇ। ਪੂਰਾ ਵਧੀਆ ਮਟੀਰੀਅਲ ਵਰਤ ਕੇ ਵੀ ਮੰਨ ਲਾ ਕੋਈ, ਹਾਂ, ਪੰਜ ਫੁੱਟ ਦਾ ਬਾਲਾ ਤਿਆਰ ਹੋਇਆ ਇਹ। ਵਧੀਆ ਰੇਤਾ, ਬਜਰੀ, ਸੀਮੈਂਟ, ਇੱਕ ਨੰਬਰ ਦੀ ਕੁਆਲਿਟੀ। ਜਿਹੜੀ ਇਹ ਲੋਕੇਸ਼ਨ ਆ ਇੱਥੋਂ ਦੀ ਸੱਗੂ ਐਗਰੀਕਲਚਰ ਵਾਲਿਆਂ ਦੀ, ਇਹ ਆਪਾਂ ਅਹ, ਜਦੋਂ ਜਗਰਾਉਂ ਤੋਂ ਰਾਏਕੋਟ ਵਾਲਾ ਰੋਡ ਜਾਂਦੇ ਆ, ਉਹ ਨਹਿਰ ਆਉਂਦੀ ਆ, ਨਹਿਰ ਦੇ ਉੱਤੇ ਹੀ ਇਹਨਾਂ ਦਾ ਇਹ ਅਹ, ਸੱਗੂ ਐਗਰੀਕਲਚਰ ਵਾਲਿਆਂ ਦਾ ਹੈਗਾ ਵਾ। ਬਾਈ ਜੀ, ਦਸ ਕਿਲੋਮੀਟਰ ਦੇ ਦਾਇਰੇ ਦੀ ਤਾਂ ਆਪਣੀ ਹੈਗੀ ਹੈਗੀ ਆ ਵੀ ਆਪਾਂ ਫ੍ਰੀ ਆਫ ਕਾਸਟ ਡਿਲੀਵਰੀ ਕਰਦੇ ਆ। ਤੇ ਜਿਹੜੇ ਆਪਣੇ ਪਿਆਰ ਕਰਨ ਵਾਲੇ ਸੱਜਣ ਮਿੱਤਰ ਵੀ ਇਹ ਵੀਡੀਓ ਨੂੰ ਦੇਖ ਕੇ ਸ਼ੇਅਰ ਕਰਕੇ ਆਉਣਗੇ, ਉਹਨਾਂ ਨੂੰ ਆਪਾਂ ਪੰਦਰਾਂ ਕਿਲੋਮੀਟਰ ਦੀ ਫ੍ਰੀ ਆਫ ਕਾਸਟ ਡਿਲੀਵਰੀ ਕਰ ਦਈਏ।
ਕੋਈ ਜਾ ਯਾਰ, ਕਰ ਦਾਂਗੇ, ਕਰ ਦਿਆਂਗੇ।
ਤੇ ਯਾਰ ਬਾਈ ਕਹਿੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਲਾਈਕ ਕਮੈਂਟ ਕਰਕੇ ਜਿਹੜੇ ਬਾਈ ਕੋਲ ਆਉਣਗੇ, ਫ੍ਰੀ ਆਫ ਕਾਸਟ ਡਿਲੀਵਰੀ ਆ।